ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਬਿਮਾਰ ਘੱਟ ਹੋਵੋ ਤਾਂ ਇਹ ਗੱਲਾਂ ਜ਼ਰੂਰ ਕਰੋ ਜੀ। ਸਭ ਤੋਂ ਪਹਿਲਾਂ ਤਾਂ ਖਾਣਾ ਜਿਹੜਾ ਹੈਗਾ ਉਹ ਵਕਤ 'ਤੇ ਖਾਓ। ਖਾਣਾ ਜਿਹੜਾ ਚਿੱਥ ਚਿੱਥ ਕੇ ਖਾਓ। ਖਾਣਾ ਲੋੜ ਅਨੁਸਾਰ ਹੀ ਖਾਓ ਅਤੇ ਖਾਣਾ ਜਦੋਂ ਭੁੱਖ ਲੱਗੀ ਹੋਵੇ ਉਦੋਂ ਹੀ ਖਾਓ। ਖਾਣਾ ਹਮੇਸ਼ਾ ਸ਼ਾਂਤ ਮਨ ਨਾਲ ਖਾਓ, ਸ਼ਾਂਤ ਚਿੱਤ ਹੋਵੇ। ਨਾ ਤਾਂ ਉਸ ਟਾਈਮ ਤੁਸੀਂ ਟੀ ਵੀ ਵੇਖੋ, ਨਾ ਮੋਬਾਈਲ ਦੇਖੋ, ਨਾ ਕੋਈ ਹੋਰ ਗੱਲਾਂ ਸੋਚੋ। ਅਤੇ ਹੋ ਸਕੇ ਤਾਂ ਖਾਣਾ ਹਮੇਸ਼ਾ ਥੱਲੇ ਬੈਠ ਕੇ ਚੌਂਕੜੀ ਮਾਰ ਕੇ ਖਾਓ। ਬਾਜ਼ਾਰ ਦੀਆਂ ਚੀਜ਼ਾਂ, ਤਲੀਆਂ ਹੋਈਆਂ ਚੀਜ਼ਾਂ, ਇਹਨਾਂ ਤੋਂ ਤੁਸੀਂ ਪਰਹੇਜ਼ ਰੱਖੋ। ਕੋਲਡ ਡਰਿੰਕ, ਗੋਲ ਗੱਪੇ, ਪਾਪੜੀਆਂ, ਭੱਲੇ, ਇਹਨਾਂ ਤੋਂ ਜਿੰਨਾ ਵੀ ਪਰਹੇਜ਼ ਹੋ ਸਕਦਾ ਪਰਹੇਜ਼ ਕਰੋ ਜੀ। ਜੇ ਕਿਤੇ ਤੁਸੀਂ ਗਰਮ ਚੀਜ਼ ਖਾਧੀ ਹੋਈ ਹੈ ਤਾਂ ਉਸ ਤੋਂ ਬਾਅਦ ਇੱਕਦਮ ਹੀ ਠੰਡੀ ਚੀਜ਼ ਨਾ ਖਾਓ ਅਤੇ ਜੇ ਕਿਤੇ ਠੰਡੀ ਚੀਜ਼ ਖਾਧੀ ਹੋਈ ਹੈ ਤਾਂ ਇੱਕਦਮ ਗਰਮ ਚੀਜ਼ ਨਾ ਖਾਓ ਜੀ। ਇਹ ਚੀਜ਼ ਹੈ ਖਾਣੇ ਦੇ ਉੱਤੇ ਸੰਜਮ ਰੱਖਣਾ। ਜੇ ਤੁਸੀਂ ਇਹ ਚੀਜ਼ ਆਪਣੀ ਜ਼ਿੰਦਗੀ ਵਿੱਚ ਲੈ ਆਂਦੀ ਤਾਂ ਤੁਸੀਂ ਦੇਖਿਓ ਕਿ ਤੁਹਾਡਾ ਜਿਹੜਾ ਸਰੀਰ ਹੈ ਉਹ ਤੰਦਰੁਸਤ ਰਹੇਗਾ ਅਤੇ ਬਿਮਾਰ ਤੁਸੀਂ ਘੱਟ ਹੋਵੋਗੇ। ਧੰਨਵਾਦ ਦੋਸਤੋ।